ਮੈਂ ਕਹਿੰਦਾ ਸ਼ਾਂਤੀਏ, ਆਹਾ, ਮੈਂ ਕਹਿੰਦਾ ਸ਼ਾਂਤੀਏ, ਫਿਕਰ ਨਾ ਕਰ, ਤੈਨੂੰ ਦੱਸਾਂ ਵੀ ਸਾਰੇ ਪਿੰਡ ਦੇ ਕਹਿੰਦੇ ਨੇ ਜੇ ਭਜਨਾਮ ਨਹੀਂ ਸੁਣਿਆ ਹੋਵੇ ਤੇ ਸਾਰੀ ਦੁਨੀਆ ਚੇਤੇ ਰੱਖਦੀ ਆ ਸ਼ਾਂਤੀਏ। ਓਏ ਹੋਏ, ਉਹ ਮੈਂ ਗਿਆ, ਉਹ ਚੱਕ ਲੈ ਕੇ ਫਟੇ, ਉਹ ਮੈਂ ਗਿਆ, ਐਵੇਂ ਰੌਲਾ ਪਾਈ ਫਿਰਦੇ ਹੋ, ਉਹ ਕਮਾਲ ਦੀ ਗੱਲ ਆ।
ਮੈਂ ਨੱਬੇ ਆਵਾਜ਼ਾਂ ਕੱਢਦਾ ਸੀ, ਜਿਸ ਕਰਕੇ ਗਰੀਬੀ ਦੇ ਕਾਰਨ ਅੱਗੇ ਨਹੀਂ ਵਧ ਸਕਿਆ।
ਓਏ ਸਾਡਾ ਨਾਂ ਸੁਣ ਕੇ ਤਾਂ ਵੱਡੇ ਵੱਡੇ ਮੋਲੇ ਕੰਬ ਉੱਠਦੇ।
ਲਾਭ ਜੰਜੂਏ ਨੇ ਇਦਾਂ ਕਹਿਤਾ ਸੀ, ਕਾਲਰ ਚੱਕ ਕੇ ਕਹਿੰਦਾ, ਜਦੋਂ ਜ- ਜੱਟ ਦੇ ਅੰਦਰ ਅਣਖ ਰਹੂਗੀ ਹੰਸ, ਤੇਰੇ ਪਿੱਛਾ ਨਹੀਂ ਤੇਰਾ ਪਿੱਛਾ ਨਹੀਂ ਤਕਾਊਂਗਾ, ਤੇਰਾ ਮਦਦ ਕਰੂੰਗਾ।
ਓਏ ਤੈਨੂੰ ਦੇਖ ਕੇ ਤਾਂ ਪਸੀਨੇ ਛੁੱਟ ਗਏ ਸੋਹਣਿਆ। ਓਏ ਸਾਨੂੰ ਦੇਖ ਕੇ ਤਾਂ ਵੱਡੇ ਵੱਡੇ ਤੌਣੀਆਂ 'ਚ ਆ ਜਾਂਦੇ ਨੇ ਮਿੱਟੀ ਦਿਆ ਵਾਵਿਆ। आज मैं साग खाना चाहता हूँ और साग में मखनी भी होनी चाहिए।
अरे सनी बेटा, अरे झूठ क्या बोलता है? तुम्हारी माँ प्यार करती है, इतना प्यार करती है, हम कभी बता नहीं सकते।
ਕੀ ਹੋਇਆ ਸਰਦਾਰਾ? ਤੂੰ ਤਾਂ ਬੜੇ ਜਸ਼ਨ ਮਨਾਉਂਦਾ ਹੁੰਦਾ ਸੀ, ਅੱਜ ਬੜਾ ਖਾਮੋਸ਼ ਜਿਹਾ ਬੈਠਾ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਕਹਿੰਦੇ ਟੈਲੈਂਟ ਦੀ ਕੋਈ ਕਮੀ ਨਹੀਂ, ਕਲਾਕਾਰਾਂ ਦੀ ਕੋਈ ਕਮੀ ਨਹੀਂ। ਤੁਹਾਨੂੰ ਇੱਕ ਅਜਿਹੇ ਕਲਾਕਾਰ ਨਾਲ ਮਿਲਾਵਾਂਗੇ ਜਿਹੜਾ ਕਿ ਤੁਸੀਂ ਇੱਕ ਕਲਾਕਾਰ ਨੂੰ ਮਿਲ ਗਏ ਤਾਂ ਤੁਹਾਨੂੰ ਵੱਖ-ਵੱਖ ਕਲਾਕਾਰਾਂ ਦੀਆਂ ਆਵਾਜ਼ਾਂ ਜ਼ਰੂਰ ਸੁਣਨ ਨੂੰ ਮਿਲਣਗੀਆਂ ਹੂਬਹੂ। ਕਲਾਕਾਰ ਜਸਪਾਲ ਹੰਸ ਮੇਰੇ ਨਾਲ ਮੌਜੂਦ ਆ, ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਾ, ਤੁਹਾਡਾ ਵੀ ਸਾਰਿਆਂ ਦਾ।
ਕੀ ਹਾਲ ਚਾਲ ਆ?
ਬਿਲਕੁਲ ਠੀਕ ਠਾਕ ਹਾਂ ਜਨਾਬ।
ਇਹ ਤੁਹਾਡੀ ਨਾਰਮਲ ਆਵਾਜ਼ ਆ ਜਿਸ ਦੇ ਵਿੱਚ ਤੁਸੀਂ ਗੱਲ ਕਰ ਰਹੇ ਹੋ।
ਹਾਂਜੀ ਹਾਂਜੀ, ਮੇਰੀ ਆਪਣੀ।
ਵੱਖ-ਵੱਖ ਅੰਦਾਜ਼ ਜਾਣਦੇ ਹੋ ਕਲਾਕਾਰੀ ਦੇ, ਤੁਸੀਂ ਕਿਸ ਕਿਸ ਕਲਾਕਾਰ ਦੀ ਮਿਮਿਕਰੀ ਕਰਦੇ ਹੋ?
ਮੈਂ ਨੱਬੇ ਆਵਾਜ਼ਾਂ ਕੱਢਦਾ ਸੀ, ਜਿਸ ਕਰਕੇ ਗਰੀਬੀ ਦੇ ਕਾਰਨ ਅੱਗੇ ਨਹੀਂ ਵਧ ਸਕਿਆ। ਬਾਲੀਵੁੱਡ ਤੱਕਰ, ਉਸ ਗੇਟਾਂ ਤੱਕਰ ਤਾਂ ਐਂਟਰੀ ਕਰਤੀ ਵੀ ਇਹੀ ਆ ਵੀ ਬਾਲੀਵੁੱਡ ਦੇ ਟੀਮ 'ਚ ਨਹੀਂ ਆ ਸਕਿਆ। ਤੇ ਜਦੋਂ ਮੈਂ ਉਸ ਟਾਈਮ ਕਮੇਡੀ ਕਰਦਾ ਹੁੰਦਾ ਸੀ, ਮੇਰਾ ਉਸਤਾਦ ਗੁਰਦੇਵ ਢਿੱਲੋਂ ਭਜਨਾਂ ਵਾਲੀ ਹੂ ਹੂ ਉਹਨਾਂ ਦੀ ਆਵਾਜ਼ ਕੱਢਦਾ ਸੀ।
ਮੈਂ ਕਹਿੰਦਾ ਸ਼ਾਂਤੀਏ, ਆਹਾ, ਮੈਂ ਕਹਿੰਦਾ ਸ਼ਾਂਤੀਏ, ਫਿਕਰ ਨਾ ਕਰ, ਤੈਨੂੰ ਦੱਸਾਂ ਵੀ ਸਾਰੇ ਪਿੰਡ ਦੇ ਕਹਿੰਦੇ ਨੇ ਜੇ ਭਜਨਾ ਅਮਲੀ ਸੁਣਿਆ ਹੋਵੇ ਤੇ ਸਾਰੀ ਦੁਨੀਆ ਚੇਤੇ ਰੱਖਦੀ ਆ ਸੰਤੀਏ।
ਹੂੰ
ਵੈਸੇ ਭਜਨੇ ਅਮਲੀ ਦਾ ਪੂਰਾ ਪੰਜਾਬ 'ਚ ਸੰਤੀਏ ਸਿੱਕਾ ਚੱਲਿਆ, ਇੰਨਾ ਸਿੱਕਾ ਚੱਲਿਆ
ਵੀ ਮਰ ਜਣਿਆ ਹੋ ਭੱਜਣਿਆ, ਸਿੱਕੇ ਹੀ ਚਲਾਈ ਗਿਆ।
ਬਸ ਡਾਲਰ ਹੀ ਨਹੀਂ ਚੱਲੇ ਸੰਤੀ, ਸਿੱਕੇ ਹੀ ਚੱਲੇ ਨੇ।
ਹੂੰ
ਤੇ ਇਦਾਂ ਹੀ ਮੈਂ ਆਵਾਜ਼ਾਂ ਕੱਢਦਾ ਰਿਹਾ ਪੰਜਾਬ ਦੇ ਨਾਮੀ ਐਕਟਰਾਂ ਦੇ ਤੇ ਕਮੇਡੀ ਕਿੰਗ ਦੀ। ਮੇਲ ਮਿੱਤਰ ਜੀ, ਉਹ ਕਿੱਦਾਂ?
ਓਏ ਹੋਏ, ਉਹ ਮੈਂ ਗਿਆ, ਉਹ ਚੱਕ ਲੈ ਕੇ ਫਟੇ, ਉਹ ਮੈਂ ਗਿਆ, ਐਵੇਂ ਰੌਲਾ ਪਾਈ ਫਿਰਦੇ ਹੋ, ਉਹ ਕਮਾਲ ਦੀ ਗੱਲ ਆ ਵੀ ਐਵੇਂ ਰੌਲਾ ਪੈ ਗਿਆ।
ਹੂੰ
ਤੇ ਇੱਦਾਂ ਤਾਂ ਮੈਂ ਹੂ ਹੂ ਐਕਟਰਾਂ ਦੀ ਆਵਾਜ਼ਾਂ, ਜਿਵੇਂ ਜੋਗਰਾਜ,
ਹੂੰ
ਜੋਗਰਾਜ ਜਵਾਨੀ ਦਾ ਡਾਇਲੋਗ ਤੇ ਉਹਦੇ ਹੁਣ ਬੁਢਾਪੇ ਦਾ ਡਾਇਲੋਗ ਆ ਜਿਹੜਾ, ਉਹ ਹੋਰ ਤਰ੍ਹਾਂ ਦਾ ਹੋ ਚੁੱਕਿਆ।
ਹੂੰ
ਤੇ ਜੋਗਰਾਜ ਜਵਾਨੀ 'ਚ ਬੁਢਾਪੇ 'ਚ ਆ ਕੇ ਕਿਵੇਂ ਬੋਲਿਆ? ਓਏ ਸਾਡਾ ਨਾਂ ਸੁਣ ਕੇ ਤਾਂ ਵੱਡੇ ਵੱਡੇ ਮੌਲੇ ਕੰਬ ਉੱਠਦੇ।
ਟਿਆਉ ਟਿਆਉ।
ਓਏ ਜਾ ਚਲੇ ਜਾ ਮਿੱਟੀ ਦਿਆ ਬਾਵਿਆ, ਸਾਡਾ ਨਾਂ ਸੁਣ ਕੇ ਤਾਂ ਵੱਡੇ ਵੱਡੇ ਮੌਲੇ ਕੰਬ ਉੱਠਦੇ ਨੇ। ਓਏ ਤੋ ਜੱਟ ਦੀ ਔਕਾਤ ਨੂੰ ਪਛਾਣੇ। ਫਿਰ ਗੁੱਗੂ ਗਿੱਲ ਜੀ, ਉਹਨਾਂ ਦੀ ਆਪਸ ਵਿੱਚ ਦੋਸਤੀ ਵੀ ਰਹੀ ਆ ਤੇ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਕੰਮ ਕੀਤਾ ਉਹਨਾਂ ਨੇ।
ਮੰਨ ਲਓ ਮੰਨ ਲਓ ਗੁੱਗੂ ਗਿੱਲ ਤੇ ਜੋਗਰਾਜ ਲੜ ਪਏ, ਕਿਵੇਂ ਫਿਰ ਕਿਹੜੇ ਅੰਦਾਜ਼ ਦੇ ਵਿੱਚ ਲੜਨਗੇ?
ਜੇ ਗੁੱਗੂ ਗਿੱਲ ਲੜ ਪਏ, ਉਹ ਇੱਦਾਂ ਲੜਨਗੇ, ਗੁੱਗੂ ਗਿੱਲ ਜੋਗਰਾਜ ਜੀਪ 'ਚ ਆਊਗਾ, ਗੁੱਗੂ ਗਿੱਲ ਘੋੜੇ ਤੇ ਹੋਊਗਾ, ਨਾਲੇ ਘੋੜੇ ਦੀ ਗਰਦਨ ਤੇ ਥਾਪੀਆਂ ਮਾਰੂ। ਕੀ ਕਹਿੰਦਾ? ਓਏ ਤੈਨੂੰ ਦੇਖ ਕੇ ਤਾਂ ਪਸੀਨੇ ਛੁੱਟ ਗਏ ਸੋਹਣਿਆ, ਓਏ ਸਾਨੂੰ ਦੇਖ ਕੇ ਤਾਂ ਵੱਡੇ ਵੱਡੇ ਤੌਣੀਆਂ 'ਚ ਆ ਜਾਂਦੇ ਨੇ ਮਿੱਟੀ ਦਿਆ ਵਾਵਿਆ। ਓਏ ਅੱਜ ਕੋਈ ਬਰੋਬਰ ਦਾ ਟੱਕਰਿਆ ਮੌਲਿਆ, ਨਹੀਂ ਤਾਂ ਅੱਜ ਸਵਾਦ ਹੀ ਆਜੂਗਾ ਇੱਕ ਤਾਂ ਕੇ। ਓਏ ਨਾ ਦੱਸ ਤੇਰਾ ਨਾਂ ਕੀ ਆ ਸੂਰਮਿਆ, ਤੇਰਾ ਨਾਂ ਸੋਨੂੰ ਮੇਰੀ ਆਤਮਾ ਕਰਦੀ ਆਏ। ਓਏ ਜੇ ਤੈਨੂੰ ਨਾ ਦੱਸ ਦਿੱਤਾ ਮੌਲਿਆ, ਓਏ ਤੈਨੂੰ ਬੁਖਾਰ ਚੜ ਜਾਣਾ, ਬੁਖਾਰ ਚੜ ਜਾਣਾ। ਹਾਂਜੀ, ਸਨੀ ਦਿਓਲ ਤੇ ਰਮਾ- ਰਮੇਸ਼ਪੁਰੀ, ਉਹਨਾਂ ਦੀ ਮੈਂ ਕੱਢਦਾ ਰਿਹਾ। ਸਨੀ ਦਿਓਲ ਕਿੱਦਾਂ ਬੋਲਦਾ, ਰਮੇਸ਼ਪੁਰੀ ਜੀ ਕੀ ਕਹਿੰਦਾ ਸਨੀ ਦਿਓਲ।
ਮੰਨ ਲਓ ਫਰਮਾਇਸ਼ ਆ ਗਈ, ਸਨੀ ਦਿਓਲ ਨੇ ਫਰਮਾਇਸ਼ ਕਰਨੀ ਆਪਣੀ ਮਾਤਾ ਨੂੰ, ਅੱਜ ਸਾਗ ਖਾਣਾ ਉਹਨੇ, ਸਿਆਲਾਂ ਦਾ ਟਾਈਮ ਆ, ਕਿਵੇਂ ਫਰਮਾਇਸ਼ ਕਰਨਗੇ ਫਿਰ?
ਹਾਂ, ਹੁਣ ਸਨੀ ਦਿਓਲ ਫਰਮਾਇਸ਼ ਕਰਦਾ ਆਪਣੀ ਮਾਤਾ ਨੂੰ, ਉਹ ਕੀ ਕਹਿੰਦਾ? ਮਾਂ आज मैं साग खाना चाहता हूँ और साग में मखनी भी होनी चाहिए।
ਹਾਂ ਹਾਂ
बाबूजी भी कहता थी साग में तुम्हारी माता मकड़ी कम पाते हैं। हाँ, धर्मेंद्र कहना, अरे सनी बेटा, अरे झूठ क्या बोलता है, तुम्हारी माँ प्यार करती है, इतना प्यार करती है हम कभी बता नहीं सकते।
ਹੂੰ ਠੀਕ ਆ।
ਤੇ ਇਦਾਂ ਮੈਂ
ਹਾਂ, ਅੱਗੇ ਸ਼ਾਮ ਦਾ ਟਾਈਮ ਹੋ ਗਿਆ, ਅਮਰੀਸ਼ ਪੁਰੀ ਜੀ ਜਾ ਰਹੇ ਨੇ, ਪਿੰਡਾਂ ਦੇ ਵਿੱਚ ਸੱਥ ਦੇ ਵਿੱਚ ਰੌਣਕ ਲੱਗੀ ਆ, ਹੀਰ ਸੰਤਰਾ ਚੱਲ ਪਈ, ਜੁਗਨੀ ਚੱਲ ਪਈ, ਉਹ ਮਾਹੌਲ ਕਿਵੇਂ ਕ੍ਰੀਏਟ ਹੋਊਗਾ ਫਿਰ, ਕਿਵੇਂ ਹੋਊਗਾ?
ਹੁਣ ਅਮਰੀਸ਼ ਪੁਰੀ ਨੂੰ ਕਹਿੰਦਾ, आओ ठाकर साहब बैठिए हमारे साथ, दो कप दारू के करचे। वो कहना, अरे बहुत दारू पी है मैंने बम्बे में, अब नहीं पीऊंगा, अब तो मोटा संतरा चलती है। <laughs> अरे जानता नहीं, स्वाद उसमें ही आता, मुंह में पानी आ जाता है।
ਹੂੰ
ਤੇ ਇਦਾਂ ਮੈਂ ਆਵਾਜ਼ਾਂ ਕੱਢਦਾ ਰਿਹਾ ਤੇ ਗਰੀਬੀ ਕਾਰਨ ਮੈਂ ਅੱਗੇ
ਬਈ ਲਾਸਟ ਦੇ ਵਿੱਚ ਤੁਹਾਨੂੰ ਟੋਕ ਰਿਹਾ, ਹਸਾ ਰਹੇ ਹੋ ਲੋਕਾਂ ਨੂੰ, ਖੁਦ ਅਸੀਂ ਵੀ ਹੱਸ ਹੱਸ ਰਹੇ ਹਾਂ, ਲੋਕ ਵੀ ਹੱਸ ਰਹੇ ਨੇ, ਫਿਰ ਮਾਹੌਲ ਕਿਵੇਂ ਆ ਕਰਦਾ? ਕਦੇ ਘਰ ਦੇ ਵਿੱਚ ਦੁੱਖ ਸੁੱਖ ਵੀ ਆਉਂਦੇ ਹੋਣਗੇ।
ਤੇ ਭਰਾ ਦਾ ਐਕਸੀਡੈਂਟ ਹੋ ਗਿਆ ਸੀ ਤੇ ਤੁਹਾਨੂੰ ਪਤਾ ਵੀ ਇੱਕ ਘਰ ਦਾ ਜਿਹੜਾ ਥੰਮ ਹੁੰਦਾ, ਮੇਰੇ ਫਾਦਰ ਸਾਹਿਬ, ਉਹ ਵੀ ਕਮਜ਼ੋਰ, ਇੱਦਾਂ ਹੀ ਦਿਹਾੜੀ ਜੋਤੇ ਕਰਦੇ ਨੇ ਤੇ ਮਤਲਬ ਘਰ ਦਾ ਕੰਮ ਡਾਵਾਂ ਡੋਲ ਹੋਇਆ ਹੋਇਆ। ਜੋ ਹੁਣ ਆ ਜਿਵੇਂ ਮੈਂ ਆਵਾਜ਼ਾਂ ਕੱਢ ਕੇ, ਜਿਵੇਂ ਗੜ੍ਹ ਭਲਵਾਣੇ ਤੋਂ ਬਲਵੀਰ ਥਾਂਦੀ ਜੀ, ਉਹਨਾਂ ਨੇ ਮੈਨੂੰ ਗਿਆਰਾਂ ਤਰੀਕ ਨੂੰ ਮੇਰਾ ਸਨਮਾਨਿਤ ਕਰਨਾ ਤੇ ਮਾਣ ਸਤਿਕਾਰ ਦੇਣਾ, ਇਸ ਉਹਨਾਂ ਪੈਸਿਆਂ ਨਾਲ ਮੇਰਾ ਘਰ ਚੱਲਦਾ। ਸਭ ਤੋਂ ਪਹਿਲਾਂ ਤਾਂ ਜੀ ਮੇਰੀ ਜਿਹੜੀ ਦਿਲ ਦੀ ਤਮੰਨਾ ਸੀ, ਮੇਰਾ ਉਸਤਾਦ ਹਰ ਬੰਦੇ ਦਾ ਜ਼ਰੂਰੀ ਹੋਣਾ ਚਾਹੀਦਾ। ਇਸੇ ਉਸ ਟਾਈਮ ਮੈਂ ਉਸਤਾਦ ਨੂੰ ਦੇਖਦਾ ਹੁੰਦਾ ਸੀ ਟੀ ਵੀ 'ਤੇ ਆਉਂਦਾ ਲਸ਼ਕਾਰਾ ਪ੍ਰੋਗਰਾਮ 'ਚ, ਭਜਨਾਂ ਲਈ ਲਸ਼ਕਾਰਾ ਪ੍ਰੋਗਰਾਮ 'ਚ ਆ ਗਿਆ। ਫਿਰ ਮੈਂ ਦਿਲੋਂ ਹੀ ਧਾਰ ਲਈ ਤੀ ਵੀ ਮੇਰੇ ਤੁਸੀਂ ਗੁਰੂ ਆ। ਆਖਰ ਨੂੰ ਉਹਨਾਂ ਨੂੰ ਵੀ ਮੰਨਣਾ ਪਿਆ ਵੀ ਤੈਨੂੰ ਚੇਲਾ ਬਣਾਉਣਾ ਹੀ ਪੈਣਾ, ਹੁਣ ਤੂੰ ਜਿੱਦ ਤਾਂ ਕਰ ਲਿਆ ਭੂਤਨੀ ਤੇ ਹੁਣ ਤੈਨੂੰ ਬਣਾਉਣਾ ਹੀ ਪੈਣਾ ਚੇਲਾ। ਤੇ ਇੱਦਾਂ ਮੈਂ ਸਰਦੂਲ ਭਾਜੀ ਨੂੰ ਆ ਗਈ ਰੋਡਵੇਜ ਦੀ ਲਾਰੀ ਤੇ ਉਹਨਾਂ ਦੀ ਉਹਨਾਂ ਨੂੰ ਦੇਖ ਦੇਖ ਕੇ ਮੈਂ ਕਿਹਾ ਵੀ ਜਦੋਂ ਇਹ ਸਾਰੇ ਸਿੰਗਰਾਂ ਦੀ ਆਵਾਜ਼ਾਂ ਕੱਢਣ, ਸੁਰਿੰਦਰ ਸਿੰਦਾ ਜੀ, ਯਮਲਾ ਜੀ, ਉਸਤਾਦ ਯਮਲਾ ਜੀ ਦੀ ਆਵਾਜ਼, ਸੁਰਿੰਦਰ ਸਿੰਦਾ ਜੀ ਦੀ, ਅੰਤੋਨ ਸੈਨ ਦੀ, ਵੀ ਮੈਂ ਕਿਉਂ ਨਹੀਂ ਕੱਢ ਸਕਦਾ। ਪਰ ਇੱਕ ਗੱਲ ਆ, ਜਿਸ ਟਾਈਮ ਮੈਂ ਸਰਦੂਲ ਭਾਜੀ ਨੇ ਖੰਨੇ ਪ੍ਰੋਗਰਾਮ ਕਰਾਇਆ ਸੀ ਬੀਬੀ ਫਾਤਮਾ ਦੇ ਦਰਬਾਰ ਦੇ ਉੱਤੇ, ਮੈਂ ਜਾਮੇ ਦੀ ਆਵਾਜ਼ ਕੱਢੀ, ਮੋਟਰਸਾਈਕਲ ਦੀ ਕੱਢੀ, ਪਰ ਮੋਟਰਸਾਈਕਲ ਦੀ ਆਵਾਜ਼ ਉਹਨਾਂ ਨੂੰ ਬਿਲਕੁਲ ਅੱਛੀ ਨਹੀਂ ਲੱਗੀ, ਮੋਟਰਸਾਈਕਲ ਇਹ ਬੁਲਟ ਦੀ ਆਵਾਜ਼ ਨਹੀਂ ਅੱਛੀ ਲੱਗੀ। ਉਹ ਕਹਿੰਦਾ ਇਹ ਜਾਮਾ ਦੁਬਾਰਾ ਸੁਣਾ। ਮੂਹਰੇ ਮਾਤਾ ਜੀ ਬੈਠੀ ਦੀ ਨੂਰੀ ਜੀ, ਤੇ ਉਹ ਕਹਿੰਦੀ ਭਾਈ ਜਸਪਾਲ ਜੇ ਤੇਰਾ ਉਸਤਾਦ ਕਹਿੰਦਾ ਸੁਣਾ ਦੇ। ਤੇ ਮੈਂ ਦੁਬਾਰਾ ਜਾਮੇ ਦੀ ਆਵਾਜ਼ ਕੱਢੀ। ਕਹਿੰਦਾ ਹੁਣ ਤਾਂ ਪਤੰਦਰ ਨੇ ਕਹਿੰਦਾ ਸਾਹਨੇ ਵਾਲਾ ਜਹਾਜ਼ ਦੀ ਉਹ ਕੱਢਤੀ।
ਕਹਿੰਦਾ ਕੋਈ
ਠੀਕ ਆ। ਅੱਛਾ, ਸਰਦੂਲ ਸਿਕੰਦਰ ਨੂੰ ਤੁਸੀਂ ਮਿਲੇ ਹੋ, ਕੀ ਗੱਲਾਂ ਹੋਈਆਂ ਤੁਹਾਡੀਆਂ?
ਹਾਂਜੀ ਮੈਂ ਮੈਂ
ਹੁਣ ਭਾਵੇਂ ਸਾਡੇ ਦੇ ਦਰਮਿਆਨ ਹੈ ਨਹੀਂ, ਉਹਨਾਂ ਨੂੰ ਚਾਹਣ ਵਾਲੇ ਅੱਜ ਵੀ ਪਿਆਰ ਕਰਨ ਵਾਲੇ ਉਹਨਾਂ ਨੂੰ ਚਾਹੁੰਦੇ ਨੇ, ਸਾਡੇ ਦਰਮਿਆਨ ਹੈ ਨਹੀਂ ਉਹ, ਕੀ ਕੀ ਗੱਲਾਂ ਹੋਈਆਂ ਤੁਹਾਡੀ?
ਉਹ ਐਸੇ ਮਹਾਨ ਸਿੰਗਰ ਦੋ ਹੋਏ ਨੇ ਜਿਨ੍ਹਾਂ ਨੇ ਮੇਰੀ ਬਾਂਹ ਫੜੀ ਆ, ਅਤੇ ਲਾਭ ਜੰਜੂਆ ਜੀ। ਮੈਂ ਉਹਨਾਂ ਨਾਲ ਮੇਰੇ ਘਰ ਦਾ ਜੋ ਮੇਰੀ ਸਿਸਟਰ ਦੀ ਮੈਰਿਜ ਦੀ ਲਾਭ ਜੰਜੂਆ ਜੀ ਦੇ ਸਿਰ ਤੋਂ ਮੇਰੀ ਖਰਚਾ ਪਾਣੀ ਦੀ ਜੋ ਹਲਵਾਈਆਂ ਦਾ, ਲਾਭ ਜੰਜੂਆ ਨੇ ਇੱਦਾਂ ਕਹਿ ਤਾ ਸੀ ਕਾਲਰ ਚੱਕ ਕੇ ਕਹਿੰਦਾ ਜਦੋਂ ਜ ਜੱਟ ਦੇ ਅੰਦਰ ਅਣਖ ਰਹੂਗੀ ਹੰਸ ਤੇਰੇ ਪਿੱਛਾ ਨਹੀਂ ਤੇਰਾ ਪਿੱਛਾ ਨਹੀਂ ਤਕਾਊਂਗਾ, ਤੇਰਾ ਮਦਦ ਕਰੂੰਗਾ। ਅਤੇ ਲਾਭ ਜੰਜੂਆ ਜੀ ਮੈਨੂੰ ਸਿਖਾਉਂਦੇ ਹੁੰਦੇ ਸੀ ਤਖਤਿਆਂ ਦੇ ਅੰਦਰ ਖੜ੍ਹਾ ਕੇ ਵੀ ਇੱਦਾਂ ਦਾ ਡਾਇਲੋਗ ਉੱਧਰੋਂ ਤੁਰ ਕੇ ਤਾਂ ਡਾਇਲੋਗ ਬਣਨਾ, ਇੱਦਾਂ ਬਣਨਾ, ਕੋਈ ਵੀ ਤੂੰ ਅੱਛੀ ਚੀਜ਼ ਦਿਖਾਏਗਾ ਅਤੇ ਅਸੀਂ ਮੈਂ ਤੇਰੇ ਮੂਹਰੇ ਜੱਜ ਬਣਿਆ ਹੋਇਆ। ਅਤੇ ਮੈਨੂੰ ਦੇਖਣ ਨੂੰ ਇਹ ਲੱਗਦਾ ਹੁੰਦਾ ਸੀ ਵੀ ਮੈਂ ਤਾਂ ਹਾਲੇ ਚਾਹ ਹੀ ਬਣਾਉਂਦਾ ਉਹਨਾਂ ਦੀ ਵੀ ਮੇਰੀ।
ਅੱਛਾ, ਨਾਲ ਕੰਮ ਕਰਦੇ ਰਹੇ ਹੋ।
ਹਾਂਜੀ, ਮੈਂ ਸਰਦੂਲ ਭਾਜੀ ਦੇ ਲਾਭ ਜੰਜੂਆ ਦੇ ਚਾਹ ਬਣਾਉਂਦਾ ਰਿਹਾ, ਉਹਨਾਂ ਦੇ ਘਰੇ ਚਾਹ ਦੀ ਸੇਵਾ ਕਰਦਾ ਰਿਹਾ। ਉਹਨਾਂ ਦਾ ਜੇ ਗਣੇਸ਼ ਸੀ ਮੁੰਡਾ, ਉਹ ਚਲੇ ਜਾਣਾ ਬਿਹਾਰ ਨੂੰ, ਫਿਰ ਸਰਦੂਲ ਭਾਜੀ ਨੇ ਫੋਨ ਕਰਕੇ ਕਹਿਣਾ ਵੀ ਬਲਵੀਰ ਹੈ ਉਹਨੂੰ ਸਰਾਜ ਮੁਹੰਮਦ ਜਸਪਾਲ ਹੰਸ ਨੂੰ, ਬਿੱਟੂ ਖੰਨੇ ਵਾਲੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਜਿਨ੍ਹਾਂ ਨੇ ਮੇਰੀ ਗਰੀਬੀ 'ਚ ਸਾਥ ਦਿੱਤਾ।
ਠੀਕ ਆ, ਠੀਕ ਆ। ਹੁਣ ਤੁਸੀਂ ਉਹ ਜਿਹੜੀ ਲਾਰੀ ਦੀ ਗੱਲ ਕਰਦੇ ਸੀ, ਜਿਹੜੇ ਸਰਦੂਲ ਸਿਕੰਦਰ ਜੀ ਗਾਉਂਦੇ ਸੀ, ਤੁਸੀਂ ਵੀ ਉਹਨਾਂ ਗਾਇਕਾਂ ਦੀ ਮਿਮਿਕਰੀ ਕਰਦੇ ਹੋ, ਉਹਨਾਂ ਗਾਇਕਾਂ ਦੇ ਵਾਂਗ ਗਾਉਂਦੇ ਹੋ?
ਮੈਂ ਤਾਂ ਐਕਟਰਾਂ ਦੀ ਆਵਾਜ਼ਾਂ ਕੱਢ ਸਕਦਾ ਜੀ।
ਹਾਂ,
ਉਹ ਮਹਾਨ ਹਸਤੀ ਤੀ ਜੀ।
ਕਦੇ ਕੋਸ਼ਿਸ਼ ਕੀਤੀ ਆ ਵੀ ਮੈਂ ਵੀ ਗਾਵਾਂ?
ਮੈਂ ਕਦੇ ਕਦੇ ਤਾਂ ਇੱਦਾਂ ਲੱਗਦਾ ਸੀ ਵੀ ਜਿਵੇਂ ਆਪਾਂ ਕਾਫੀ ਸਿੰਗਰਾਂ ਦੀ ਮੈਂ ਆਵਾਜ਼ ਕੱਢ ਲੈਂਦਾ ਸੀ, ਉਹ ਫਿਰ ਮੈਂ ਇੱਧਰਲੇ ਏਰੀਏ 'ਚ ਮੈਂ ਕਹਿੰਦੇ ਹੁੰਦੇ ਪੜੋਸੀ ਦੀ ਕੰਧ ਨਹੀਂ ਟੱਪ ਸਕਦੇ ਆਪਾਂ ਵੀ।
ਸਦੀਕ ਸਾਹਿਬ ਦੀ ਆਵਾਜ਼ ਕਰ ਲੈਂਦੇ ਹੋ ਕਾਫੀ ਤੁਸੀਂ?
ਹਾਂਜੀ, ਪਰ ਸਦੀਕ ਸਾਹਿਬ ਇਤਰਾਜ਼ ਬਹੁਤ ਕਰਦੇ ਨੇ।
ਸਦੀਕ ਸਾਹਿਬ ਜ਼ਰੂਰ ਸੁਣਾ ਦਿਓ, ਨਹੀਂ ਇਤਰਾਜ਼ ਕਰਦੇ। ਸਦੀਕ ਸਾਹਿਬ, ਜੇ ਤੁਹਾਡੇ ਕੋਲੇ ਵੀਡੀਓ ਪਹੁੰਚਦੀ ਆ, ਤੁਹਾਡੇ ਤੋਂ ਮਾਫੀ ਚਾਹੁੰਦੇ ਆ, ਕਲਾਕਾਰੀ ਆ, ਇਹਨੂੰ ਕਲਾਕਾਰੀ ਕਰਨ ਲੈਣ ਦਿਓ, ਰੋਜੀ ਰੋਟੀ ਚੱਲਦੀ ਆ ਇਹਨਾਂ ਦੀ। ਮਾਫ ਮਾਫੀ ਚਾਹੁੰਦੇ ਆ ਤੁਹਾਡੇ ਤੋਂ, ਜ਼ਰੂਰ ਮਾਫ ਕਰਿਓ, ਜ਼ਰੂਰ ਸੁਣਾਇਓ।
ਸਦੀਕ ਸਾਹਿਬ ਦਾ ਡਾਇਲੋਗ ਸੁਣਾ ਦੇਣਾ, ਕੀ ਕਹਿਣਾ?
ਕੀ ਹੋਇਆ ਸਰਦਾਰਾ? ਤੂੰ ਤਾਂ ਬੜੇ ਜਸ਼ਨ ਮਨਾਉਂਦਾ ਹੁੰਦਾ ਸੀ, ਅੱਜ ਬੜਾ ਖਾਮੋਸ਼ ਜਿਹਾ ਬੈਠਾ। ਇਹ ਤਾਂ ਮੈਨੂੰ ਤਾਂ ਦੁੱਖ ਤੇ ਤੋਂ ਝੱਲਿਆ ਨਹੀਂ ਜਾਂਦਾ।
ਓਏ ਨਹੀਂ ਓਏ, ਉਹ ਜੰਦਾ ਕੁੜੀ ਨੇ ਤੀਆਂ 'ਚ ਮਿਹਣਾ ਮਾਰਿਆ, ਮੇਰੀ ਰਾਤਾਂ ਦੀ ਨੀਂਦ ਹਰਾਮ ਕਰ ਦਿੱਤੀ।
ਹੂੰ
ਹੁਣ ਮਰਹੂਮ ਕਲਾਕਾਰ ਸੁਰਿੰਦਰ ਸ਼ਿੰਦਾ ਜੀ, ਉਹ ਕੀ ਕਹਿੰਦਾ?
ਹੂੰ
ਕਿਉਂ ਨਾ ਜੱਗਿਆ, ਅੱਜ ਉਹਨਾਂ ਦੇ ਵੀ ਘਰ ਪੈੜਾ ਪਾ ਦਿਆ।
ਹੂੰ
ਤੇ ਤੈਨੂੰ ਪਤਾ ਜਿਹੜਾ ਸਾਨੂੰ ਮਿਹਣੇ ਮਾਰ ਜਵੇ, ਅਸੀਂ ਅਣਖ ਨਾਲ ਚਾਹੁੰਦੇ ਆ। ਬਾਈ ਜੀ, ਜਿਹੜੇ ਚੈਨਲ ਤੇ ਮੈਂ ਆਪਣੀ ਕਲਾ ਦਿਖਾਈ ਆ, ਇਹਨੂੰ ਕਮੈਂਟ ਸ਼ੇਅਰ ਮੇਰੇ ਭਰਾਵੋ ਹੱਥ ਬੰਨ੍ਹ ਕੇ ਸਾਰੇ ਕਲਾ ਦੀ ਪਛਾਣ ਕਰਿਆ ਕਰੋ, ਕਲਾ ਦੀ ਕਦਰ ਕਰਿਆ ਕਰੋ।
ਨਾ ਕਲਾ, ਅਸਲ ਕਲਾ। ਮੇਰੇ ਨਾਲ ਹ- ਬਾਈ ਜਸਪਾਲ ਹੰਸ ਮੌਜੂਦ ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਵੱਖ-ਵੱਖ ਕਲਾਕਾਰਾਂ ਦੀ ਮਿਮਿਕਰੀ ਕਰਦੇ ਨੇ ਇਹ, ਟੂਰਨਾਮੈਂਟਾਂ ਤੇ ਜਾਂਦੇ ਨੇ ਪਿੰਡਾਂ ਦੇ ਵਿੱਚ, ਜਿੱਥੋਂ ਇਹਨਾਂ ਦਾ ਘਰ ਦਾ ਗੁਜ਼ਾਰਾ ਚੱਲਦਾ। ਕਹਿੰਦੇ ਕਈ ਵਾਰੀ ਘਰ ਦੇ ਹਾਲਾਤ ਅਜਿਹੇ ਹੋ ਜਾਂਦੇ ਨੇ, ਰੋਜ਼ੀ ਰੋਟੀ ਤੋਂ ਵੀ ਔਖਾ ਹੋ ਜਾਂਦਾ। ਭਰਾ ਦਾ ਵੀ ਐਕਸੀਡੈਂਟ ਹੋ ਗਿਆ ਸੀਗਾ, ਕਈ ਵਾਰੀ ਮੁਸ਼ਕਲਾਂ ਵੀ ਆ ਜਾਂਦੀਆਂ ਨੇ, ਇਸ ਤੋਂ ਹੀ ਰੋਜ਼ੀ ਰੋਟੀ ਚੱਲਦੀ ਹੈ। ਅਜਿਹੇ ਜ਼ਰੂਰ ਆ, ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਜ਼ਰੂਰ ਅਜਿਹੇ ਕਲਾਕਾਰਾਂ ਦਾ ਸਾਥ ਦਿਆ ਕਰੋ, ਮਾਣ ਸਨਮਾਨ ਕਰਿਆ ਕਰੋ। ਹੋਰ ਕੁਝ ਨਹੀਂ ਚਾਹੁੰਦੇ, ਕੁਝ ਪੈਸਾ ਨਹੀਂ ਮੰਗਦੇ। ਅਜਿਹੀਆਂ ਵੀਡੀਓ ਲੈ ਕੇ ਤੁਹਾਡੇ ਤੱਕ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।